NSS ਕੀ ਮਤਲਬ ਆ? National
scheme.
Service scheme. ਕੀ ਆ ਨੈਸ਼ਨਲ ਸਰਵਿਸ ਸਕੀਮ? ਚਲੋ ਆਪਾਂ ਗੱਲਾਂ ਬਾਤਾਂ ਕਰਦੇ ਆ। ਆਪਾਂ ਕੋਈ ਲੈਕਚਰ ਨਹੀਂ ਕਰਨਾ, ਨਾ ਆਪਾਂ ਕੋਈ ਪ੍ਰੋਫੈਸਰ ਆ, ਨਾ ਆਪਾਂ ਮਾਸਟਰ ਆ। ਆਪਾਂ ਨੂੰ ਇੱਕ ਦਰਦ ਆ ਆਪਣੀ ਮਾਂ ਮਿੱਟੀ ਦਾ, ਆਪਣੀ ਧਰਤੀ ਦਾ। ਤੇ GNE Guru Nanak engineering college ਦੇ ਸਾਰੇ ਵਿਦਿਆਰਥੀ ਜਿੰਨੇ ਵੀ ਤੁਸੀਂ ਬੈਠੇ ਹੋ, ਸਰ ਮੈਨੂੰ ਦੱਸ ਰਹੇ ਸੀ ਕਿ ਜਿਹੜੇ ਬੱਚੇ ਵਾਕਈ ਜਿਨ੍ਹਾਂ ਨੂੰ ਵਾਤਾਵਰਨ ਨਾਲ ਪਿਆਰ ਆ, ਸਟੂਡੈਂਟ ਸਾਡੇ ਕੋਲੇ ਬਹੁਤ ਆ, ਅਸੀਂ ਉਹਨਾਂ ਨੂੰ ਹੀ ਬੁਲਾਇਆ। ਇਹ ਸੱਚ ਆ? ਹੈਗਾ ਪਿਆਰ ਕਿੰਨਾ?
ਬਹੁਤ ਸਰ।
ਤੇ ਮੈਂ ਸਤਿ ਸ਼੍ਰੀ ਅਕਾਲ ਬੁਲਾ ਤੁਹਾਨੂੰ ਸਾਰਿਆਂ ਨੂੰ ਲਾਈਵ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਵਾਤਾਵਰਨ ਨੂੰ ਪਿਆਰ ਕਰਦੇ ਆ। ਵਾਤਾਵਰਨ ਨੂੰ ਕਾਹਦੇ ਲਈ ਪਿਆਰ ਕਰਦੇ ਆ? ਕਾਹਦੇ ਲਈ ਬੱਚੇ? ਪੁੱਤਰ, ਮੇਰੇ ਨਾਲ ਗੱਲਾਂ ਕਰ ਲਓ ਦੋ ਚਾਰ, ਆਪਣੀਆਂ ਫੋਨਾਂ ਦੇ ਬਾਅਦ ਚ ਕਰ ਲਿਓ। ਜੇ ਫੋਨ ਤੇ ਕਰਨਾ ਤਾਂ ਪਹਿਲਾਂ ਫੋਨ ਖੋਲ ਲਓ। ਇੱਕ nature lovers GPMT, Facebook, WhatsApp, Instagram ਔਰ YouTube, ਇਹ ਆਪਣਾ ਪੇਜ ਆ। ਇਹਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ। ਤੇ ਜੇ ਵਾਤਾਵਰਨ ਨੂੰ ਪਿਆਰ ਕਰਦੇ ਹੋ, ਜੇ ਨਹੀਂ ਕਰਦੇ ਤਾਂ ਬੇਸ਼ੱਕ ਰਹਿਣ ਦਿਓ। ਸਰ ਨੇ ਕਾਫੀ ਤੁਹਾਡੇ ਨਾਲ ਗੱਲਾਂ ਕੀਤੀਆਂ ਵਾ। ਸਭ ਤੋਂ ਜਿਹੜੀ ਵੱਡੀ ਗੱਲ ਆ ਵੀ ਆਪਾਂ ਵੱਖ-ਵੱਖ ਖਿੱਤਿਆਂ ਦੇ ਵਿੱਚੋਂ ਆਉਣੇ ਹੋਵੋਗੇ। ਪਿੰਡਾਂ ਵਾਲੇ ਕਿੰਨੇ ਆ? ਓਕੇ ਬੱਚੇ, ਮਾਰ ਲਿਆ ਕਰ ਮਾੜਾ ਜਿਹਾ ਉੱਧਰ। ਤੇ ਸ਼ਹਿਰ ਵਾਲੇ ਕਿੰਨੇ ਆ? ਓਕੇ। ਤੇ ਸਾਰੇ ਆਪਾਂ ਰਹਿੰਦੇ ਕਿੱਥੇ ਆ? ਕਿੱਥੇ? ਧਰਤੀ। ਤੇ ਧਰਤੀ ਕੀ ਆ ਸਾਡੀ? ਮਾਂ ਕਹਿੰਦੇ ਆ ਕਿ ਮੰਨਦੇ ਆ? ਮੰਨਦੇ ਆ? ਪੱਕੀ ਗੱਲ? ਸਾਨੂੰ ਸਭ ਤੋਂ ਪਹਿਲਾਂ ਜਿਹੜੀ ਸਾਡੀ ਮੁੱਢਲੀ ਪ੍ਰਾਇਮਰੀ ਜ਼ਰੂਰਤ ਜਿਉਣ ਦੇ ਲਈ ਕੀ ਆ?
ਆਕਸੀਜਨ ਜੰਮ ਪੈਦਾ ਹੋਣ ਦੇ ਨਾਲ ਹੀ ਸਾਨੂੰ ਉਸ ਜ਼ਰੂਰਤ ਦੀ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਹੈ। ਕਈਆਂ ਦੇ ਤਾਂ ਅੱਜ ਕੱਲ੍ਹ ਆਉਂਦਿਆਂ ਨੂੰ ਵੀ ਵੈਂਟੀਲੇਟਰ 'ਤੇ ਉੱਧਰ ਹੈ ਨਾ ਪਾਉਂਦੇ ਆ ਮੈਮ ਬੱਚਿਆਂ ਨੂੰ, ਨਿੱਕਿਆਂ ਨਿੱਕਿਆਂ ਨੂੰ ਵਿਚਾਰਿਆਂ ਨੂੰ 5-5 ਦਿਨ ਕੱਢਦੇ ਹੀ ਨਹੀਂ ਉਹ ਘਰ ਜਿਹਦੇ ਵਿੱਚੋਂ, ਕਿਉਂਕਿ ਆਕਸੀਜਨ ਕਹਿੰਦੇ ਹੈ ਨਹੀਂ ਗੀ। ਆਕਸੀਜਨ ਕਿੱਥੋਂ ਆਉਣੀ ਆ? ਕਿਹਦੇ ਤੋਂ? ਰੁੱਖਾਂ ਤੋਂ। ਰੁੱਖ ਕਿੱਥੋਂ ਆਉਣੇ ਆ? ਕਿੱਥੋਂ ਰੁੱਖ ਕਿੱਥੋਂ ਆਉਣੇ ਪੁੱਤਰ? ਧਰਤੀ ਤੇ ਆਪੇ ਆਪ ਪੈਦਾ ਹੋ ਜਾਣਗੇ? ਲਗਾਉਣੇ ਪੈਣਗੇ। ਤੇ ਲਗਾਉਣੇ ਕਿਹਨੇ ਆ? ਆਪਾਂ ਲਗਾਉਣੇ। ਆਪਾਂ ਕਿੰਨੇ ਕਿੰਨੇ ਲਗਾਏ? ਆਪਾਂ ਸਾਰੇ ਵਾਤਾਵਰਨ ਨੂੰ ਪਿਆਰ ਕਰਨ ਵਾਲੇ ਆ। ਕਿੰਨੇ ਕਿੰਨੇ ਲਾਏ ਆ? ਕਿੰਨੇ ਲਗਾਏ ਅੱਜ ਤੱਕ? ਕੋਈ ਹੈ ਗਿਣਤੀ ਕਿਸੇ ਕੋਲੇ ਵੀ ਮੈਂ ਇੰਨੇ ਰੁੱਖ ਲਗਾ ਕੇ ਸੰਭਾਲੇ ਆ? ਕਿੰਨੀ ਏਜ ਦੇ ਆ ਤੁਸੀਂ ਸਾਰੇ? 20 18,
18 19 ਐਵਰੇਜ, 18 19, 18 19 ਸਾਲ।
ਮਤਲਬ 18 ਤੋਂ 20 ਦੇ ਵਿੱਚ ਵਿੱਚੋਂ ਸਾਰੇ।
ਹਾਂਜੀ।
20 ਸਾਲ ਹੋ ਗਏ ਆਪਾਂ ਨੂੰ ਮੁਫਤ ਦੀ ਆਕਸੀਜਨ ਫੱਕਦਿਆਂ ਨੂੰ। ਆਕਸੀਜਨ ਪੈਦਾ ਕਰਨ ਲਈ ਕੀ ਕੀਤਾ ਆਪਾਂ? ਤੇ ਜੇ ਹਸਪੀਟਲ ਤੋਂ ਆਕਸੀਜਨ ਲੈਣੀ ਪੈ ਜੇ ਨਾ, ਇੱਕ ਦਿਨ 24 ਘੰਟੇ ਦਾ 70,000 ਰੁਪਏ ਦਾ ਬਿੱਲ ਬਣਦਾ। ਕਿੰਨੇ ਦਾ? ਤੇ ਮੈਂ ਨਹੀਂ ਕਹਿੰਦਾ, ਫਿਰ DMC ਦੀ ਥੋੜੇ ਦਿਨਾਂ ਦੀ ਕੋਈ ਰਿਪੋਰਟ ਆ, ਕੋਈ ਕਿਸੇ ਨੂੰ ਲੱਗੀ ਹੋਈ ਸੀ ਤੇ ਉਹ 2 ਦਿਨ ਦਾਖਲ ਸੀਗਾ ਤੇ ਉਹਦਾ 1,40,000, ਮੇਰੇ ਮਤਲਬ ਨੋਨ ਚੋਂ ਸੀਗਾ ਬੰਦਾ, 1,40,000 ਦਾ 2 ਦਿਨ ਦਾ ਬਿਨਾਂ ਦਵਾਈਆਂ ਤੋਂ ਕੱਲੇ ਆਕਸੀਜਨ ਦਾ ਬਿੱਲ ਬਣਾਇਆ ਉਹਨਾਂ ਨੇ। ਤੇ ਆਪਾਂ 20 ਸਾਲਾਂ ਦੇ ਵਿੱਚ 18 ਹੀ ਮੰਨ ਲਓ ਚਲੋ, ਕਿੰਨੇ ਕੁ ਦੀ ਖਾ ਗਏ ਤੇ ਕੀਤਾ ਕੀ ਆ? ਕੁਛ ਨਹੀਂ ਕੀਤਾ। ਇਹਦਾ ਮਤਲਬ ਪਿਆਰ ਆਪਾਂ ਵਾਤਾਵਰਨ ਨੂੰ ਬਹੁਤ ਕਰਦੇ ਆ, ਧਰਤੀ ਨੂੰ ਅਸੀਂ ਮਾਂ ਮੰਨਦੇ ਆ, ਮੰਨਦੇ ਆ। ਤੁਸੀਂ ਕਿਹਾ ਮੰਨਦੇ ਆ, ਕਹਿੰਦੇ ਨਹੀਂ। ਕਹਿਣ ਤੇ ਮੰਨਣ 'ਚ ਫਰਕ ਆ। ਤੁਸੀਂ ਆਪ ਹੀ ਕਿਹਾ ਵੀ ਮੰਨਦੇ ਆ। ਤੇ ਪੁੱਤਰ ਹੁਣ ਜਿਹੜਾ ਜਿੱਥੇ ਅਸੀਂ ਖੜ ਗਏ ਆ ਕੇ ਜਿਹੜੀ ਸਟੇਜ ਤੇ, ਚਾਹੇ ਉਹ ਮੇਰੇ ਵਾਲੇ ਲੈਵਲ ਵਾਲੇ ਉਮਰ ਵਾਲੇ 40 ਸਾਲ ਵਾਲਿਆਂ ਨੇ ਕੀਤਾ, ਚਾਹੇ ਉਹ 60 ਸਾਲ ਵਾਲਿਆਂ ਨੇ ਕੀਤਾ, ਤੁਹਾਡੇ ਤੇ ਤਾਂ ਅਸੀਂ ਕੋਈ ਦੋਸ਼ ਲਾ ਹੀ ਨਹੀਂ ਸਕਦੇ, ਕਿਉਂਕਿ ਤੁਸੀਂ ਤਾਂ ਸਾਨੂੰ ਫੋਲੋ ਕਰਨਾ ਸੀ ਨਾ। ਜਿਵੇਂ ਦੇ ਅਸੀਂ ਸੀ ਤੁਸੀਂ ਉਵੇਂ ਦੇ ਤੁਰ ਪਏ ਆ। ਤੇ ਚਾਹੇ 80 ਵਾਲਿਆਂ ਨੇ ਕੀਤਾ, ਚਾਹੇ 60 ਵਾਲਿਆਂ ਨੇ ਕੀਤਾ, ਚਾਹੇ 40 ਵਾਲਿਆਂ ਨੇ ਕੀਤਾ, ਪਰ ਜਿਹੜੇ ਹਾਲਾਤ ਸਾਡੇ ਬਣ ਚੁੱਕੇ ਨੇ, ਉਹਨਾਂ ਨੂੰ ਸੰਭਾਲਣ ਦੀ ਤੁਹਾਡੇ ਤੇ ਵੱਡੀ ਜ਼ਿੰਮੇਵਾਰੀ ਆ। ਅਸੀਂ ਤਾਂ ਆਪਣਾ ਖੇਡ ਖਤਮ ਕਰ ਲਿਆ ਤੇ ਧਰਤੀ ਨੂੰ ਅਸੀਂ ਮਾਂ ਮੰਨਦੇ ਆ ਤੇ ਆਕਸੀਜਨ ਸਾਨੂੰ ਰੁੱਖਾਂ ਤੋਂ ਮਿਲਦੀ ਆ, ਰੁੱਖ ਧਰਤੀ ਤੇ ਪੈਦਾ ਹੁੰਦੇ ਆ। ਤੇ ਦੂਜੀ ਸਭ ਤੋਂ ਜ਼ਰੂਰਤ ਆ ਜਿਹੜੀ ਵੱਡੀ ਜਿਉਣ ਲਈ, ਤੁਸੀਂ ਕਿਹੜੇ ਜਾਤ ਨਾਲ ਹੋ, ਕਿਹੜੇ ਧਰਮ ਨਾਲ ਹੋ, ਕਿਹੜੇ ਗੋਤ ਦੇ ਹੋ, ਕਿਹੜੇ ਮਜ਼ਹਬ ਦੇ ਹੋ, ਮੈਟਰ ਨਹੀਂ ਰੱਖਦਾ। ਜਿਉਂਦੇ ਹੋ, ਇਨਸਾਨ ਹੋ, ਸਾਹ ਲੈਂਦੇ ਹੋ, ਲੈਂਦੇ ਹੋ, ਬਸ ਇੰਨਾ ਹੀ ਕਾਫੀ ਆ ਮੇਰੇ ਲਈ ਵੀ ਤੁਸੀਂ ਜਿਉਂਦੇ ਹੋ, ਸਾਹ ਲੈਂਦੇ ਹੋ, ਜਿਉਂਦੇ ਹੋ। ਸਭ ਤੋਂ ਪਹਿਲਾਂ ਮੁੱਢਲੀ ਪ੍ਰਾਇਮਰੀ ਜ਼ਰੂਰਤ ਆਕਸੀਜਨ ਦੀ ਆ ਤੇ ਦੂਜੀ ਜ਼ਰੂਰਤ ਸਾਡੀ ਕੀ ਆ? ਪਾਣੀ। ਪਾਣੀ ਕਿੱਥੋਂ ਆਉਂਦਾ? ਆਕਸੀਜਨ ਤਾਂ ਰੁੱਖਾਂ ਤੋਂ ਆ ਗਈ, ਪਾਣੀ ਕਿੱਥੋਂ ਆ ਗਿਆ? ਧਰਤੀ ਚੋਂ। ਧਰਤੀ ਕੀ ਆ? ਧਰਤੀ ਕੀ ਆ? ਮਾਂ ਨੇ ਸਾਨੂੰ ਸਾਹ ਵੀ ਦਿੱਤਾ ਤੇ ਦੂਜੀ ਸਾਡੀ ਜ਼ਰੂਰਤ ਆ ਪਾਣੀ ਦੀ। ਉਹ ਹੁਣ ਤੁਸੀਂ ਆਪ ਹੀ ਕਿਹਾ ਵੀ ਧਰਤੀ ਚੋਂ ਆਉਂਦਾ, ਉਹ ਵੀ ਮਾਂ ਨੇ ਹੀ ਦਿੱਤਾ। ਪਾਣੀ ਧਰਤੀ 'ਚ ਕਿਵੇਂ ਆਉਂਦਾ ਯਾਰ? ਧਰਤੀ ਦੇ ਥੱਲੇ ਜਿਹੜਾ ਪਾਣੀ ਆ ਉਹ ਕਿੰਨੀਆਂ ਤਹਿਆਂ ਦੇ ਵਿੱਚ ਆ, ਕਿੰਨੀਆਂ ਲੇਅਰਸ ਨੇ, ਪਤਾ ਕਿਸੇ ਨੂੰ? ਧਰਤੀ ਦੇ ਹੇਠ ਤਿੰਨ ਤਹਿਆਂ, ਤਿੰਨ ਲੇਅਰਸ ਆ ਪਾਣੀ ਦੀਆਂ। ਤੇ ਜਿਹੜਾ ਆਪਣਾ ਏਰੀਆ ਵਾ, ਆਪਾਂ ਜਿੱਥੇ ਖੜੇ ਆ, ਇਹ ਦੂਜੀ ਤਹਿ ਤੇ ਆ ਧਰਤੀ ਦੇ ਹੇਠਲਾ ਪਾਣੀ। ਸਿਰਫ ਤਿੰਨ ਆ। ਸੰਗਰੂਰ ਵਾਲਾ ਪਾਸਾ ਵਾ, ਜਿੰਨਾ ਕੋਈ ਸੰਗਰੂਰ ਵਾਲੀ ਸਾਈਡ ਤੋਂ ਹੈਗਾ, ਉਹ ਤੀਜੀ ਤਹਿ ਤੇ ਆ। ਤੇ ਜਿਹੜੇ ਹਿਸਾਬ ਨਾਲ ਅਸੀਂ ਆਪਣੀ ਜ਼ਰੂਰਤ ਆ ਨਾ ਪਾਣੀ ਪੀਣਾ ਜਾਂ ਉਹਨੂੰ ਯੂਜ਼ ਕਰਨਾ ਕਿਤੇ, ਧਰਤੀ ਤੇ ਕੋਈ ਜ਼ਰੂਰਤ ਨਹੀਂ ਜਿਹੜੀ ਸਾਨੂੰ ਦੇ ਰਹੀ ਆ। ਉਹਨਾਂ ਕੋਲੇ 2 ਤੋਂ 2.5 ਸਾਲ ਦਾ ਪਾਣੀ ਬਚਿਆ ਤੇ ਸਾਡੇ ਕੋਲੇ ਕਿੰਨਾ? ਦੂਜੀ ਤਹਿ ਤੇ ਆ 5 ਤੋਂ 7 ਸਾਲ ਦਾ। ਇਸ ਤੋਂ ਬਾਅਦ ਕੀ ਹੋਊਗਾ?
ਆਪਾਂ ਕਹਿੰਦੇ ਨਾ ਕਿਸੇ ਮੁਰਦੇ ਦੇ ਮਗਰ ਗਏ ਆ ਅੱਜ ਤਾਈਂ ਸੰਸਕਾਰ ਕਰਨ? ਰਾਮ ਨਾਮ ਸੱਤ ਵਾਲੀ ਕਹਾਣੀ ਸੁਣੀ ਆ? ਰਾਮ ਨਾਮ ਸੱਤ ਕਹਿੰਦੇ ਆ ਨਾ, ਕਹਿੰਦੇ ਰਾਮ ਨਾਮ ਸੱਤ ਹੋ ਗਿਆ। ਉਹ ਜਿਉਂਦੇ ਜੀ ਤਾਂ ਸੱਤ ਨਹੀਂ ਹੋਇਆ, ਜਿਉਂਦੇ ਜੀ ਤਾਂ ਉਹਨੂੰ ਪਤਾ ਹੀ ਨਹੀਂ ਵੀ ਇਹ ਸੱਤ ਆ ਕਿ ਝੂਠ ਆ। ਮਰੇ ਹੋਏ ਬੰਦੇ ਨੂੰ ਦੱਸੀ ਜਾਣਗੇ ਵੀ ਰਾਮ ਨਾਮ ਸੱਤ ਆ, ਵੀ ਰਾਮ ਦਾ ਨਾਮ ਸੱਚਾ ਵਾ। ਉਹ ਤਾਂ ਗਿਆ। ਇਹ ਤਾਂ ਮੇਰੇ ਕੰਮ ਦੀ ਚੀਜ਼ ਆ ਵੀ ਸੱਚਾ ਕਿ ਝੂਠਾ। ਫਿਰ ਕਹਿਣਗੇ ਪੂਰਾ ਹੋ ਗਿਆ। ਤੇ ਜਿੱਦਣ ਮੁੱਕ ਗਿਆ 5-7 ਸਾਲਾਂ ਤੋਂ, ਫਿਰ ਧਰਤੀ ਕੀ ਆ ਸਾਡੀ ਮਾਂ? ਮਾਂ ਕੀ ਹੋ ਜਾਣੀ ਆ? ਪੂਰੀ ਹੋ ਜਾਣੀ ਆ। ਤੇ ਤੁਸੀਂ ਆਪਦੀ ਮਾਂ ਨੂੰ ਪੂਰੀ ਹੋਣ ਦੇ ਦਿਓਗੇ? ਤੇ ਉਹਦੇ ਲਈ ਕਰਨਾ ਕੀ ਪਊਗਾ? ਇਹ ਜੇ ਜੇ ਕੁਐਸਚਨ ਮਾਰਕ ਆ। ਸਾਰੀ ਜ਼ਿੰਮੇਵਾਰੀ ਤੁਹਾਡੇ ਤੇ ਆ। ਮੇਰੇ ਵਰਗਾ ਤਾਂ ਹੁਣ ਜਿਹੜਾ 40 ਸਾਲ ਤੋਂ ਉੱਪਰ ਆ, ਅੱਜ ਦਾ 50 ਤੋਂ ਸ਼ਾਇਦ ਮੇਰੇ ਕੋਲ ਹੈਗੇ 10 ਸਾਲ, ਜੇ ਕਿਤੇ ਵੱਜਿਆ ਬੁੱਝਿਆ ਨਾ ਕਾਸੇ 'ਚ, ਤੇ 50 ਸਾਲ ਤੋਂ ਉੱਪਰ ਗ੍ਰੇਸ ਪੀਰੀਅਡ ਹੀ ਚੱਲਦਾ ਅੱਜ ਦੇ ਸਮੇਂ ਦੇ ਹਿਸਾਬ ਨਾਲ। ਜੇ ਚਾਹੁੰਦੇ ਹੋ ਤੰਦਰੁਸਤ ਤੇ ਨਰੋਆ ਜੀਵਨ ਜਿਉਣਾ, ਤੇ ਫਿਰ ਤੁਹਾਨੂੰ ਰੁੱਖਾਂ ਨੂੰ ਪਊਗਾ
ਬਚਾਉਣਾ,
ਲਗਾਉਣਾ, ਬਚਾਉਣਾ, ਸੰਭਾਲਣਾ,
ਪੱਟਦੇ ਨੂੰ ਹਟਾਉਣਾ,
ਤੇ ਜੇ ਕੋਈ ਪੱਟਦਾ ਉਹਨੂੰ ਹਟਾਉਣਾ।
ਹਟਾਉਣਾ।
ਹੁਣ ਆਕਸੀਜਨ ਦਾ ਸਾਨੂੰ ਪਤਾ ਵਾ ਵੀ ਧਰਤੀ ਤੋਂ ਮਿਲ ਗਿਆ, ਰੁੱਖ ਲੱਗ ਗਿਆ, ਤੇ ਜਿਹੜਾ ਪਾਣੀ ਆ ਉਹ ਕਿੱਥੋਂ ਆਉਣਾ? ਧਰਤੀ ਦੇ ਵਿੱਚ ਕਿੱਥੋਂ ਆਉਣਾ ਨਵਾਂ ਪਾਣੀ? ਜਿਹੜਾ ਹੁਣ ਅਸੀਂ ਦੂਜੀ ਤੇ ਉਹਦਾ ਪੂਰਾ ਨਹੀਂ ਹੋਣਾ ਕਿ ਹੋ ਜਾਊਗਾ? ਜਿਹੜਾ ਉਹਨਾਂ ਦਾ ਮੁੱਕਣ ਵਾਲਾ ਵਾ, ਹੁਣ ਦੋ ਤੇ ਪਹਿਲੀ ਤੇ ਦੂਜੀ ਖਤਮ ਕਰ ਚੁੱਕੇ ਆ, ਉਹ ਭਰਪਾਈ ਹੋ ਜੂ ਕਿ ਨਹੀਂ ਹੋਊਗੀ? ਪਹਿਲੀ ਤੋਂ ਤੇ ਪਾਣੀ ਆ ਜੂ ਕਿਸੇ ਤਰੀਕੇ ਨਾਲ ਮੁੜ ਕੇ ਕਿ ਨਹੀਂ ਆਜੂ? ਨਹੀਂ। ਹਾਂ ਨਾ ਸਿਰ ਤਾਂ ਮਾਰੋ ਪੁੱਤ, GNE ਦੇ ਸਟੂਡੈਂਟ ਆ ਯਾਰ। ਹਾਂ ਜਾਂ ਨਾ? ਹਾਂ ਕਿੰਨੇ ਕਹਿਣ ਵਾਲੇ ਆ ਭਰਪਾਈ ਹੋ ਜੂ, ਤੇ ਨਾ ਕਿੰਨੇ ਕਹਿਣ ਵਾਲੇ ਵੀ ਨਹੀਂ ਹੋਣੀ? ਪਹਿਲਾਂ ਭਰਪਾਈ ਵਾਲਿਆਂ ਨੂੰ ਪੁੱਛ ਲਈਏ, ਨਾ ਆਏ ਤਾਂ ਹਥਿਆਰ ਸੱਟ ਚੁੱਕੇ ਆ ਵੀ ਹੋਣਾ ਹੀ ਨਹੀਂ। ਹਾਂ, ਕਿਵੇਂ ਹੋਊਗੀ ਭਰਪਾਈ, ਕਿਵੇਂ ਵਾਪਸ ਆਊਗਾ?
ਉਹ ਪਾਣੀ ਨੂੰ ਸਿੱਟ ਜਾਣਗੇ, ਫਿਰ ਉਹ ਧਰਤੀ ਦੇ ਹੇਠਾਂ ਜਾਊਗਾ।
ਸ਼ਾਬਾਸ਼, ਵੈਰੀ ਗੁੱਡ, ਬਹੁਤ ਵਧੀਆ।
ਤਾੜੀ ਮਾਰ ਦਿਓ ਯਾਰ।
ਖੜਿਆ ਕਿਹੜੇ ਸਟੂਡੈਂਟ ਨੇ ਦੱਸਿਆ?
ਆਹੀ ਗੱਲ ਆ, ਇਹਦੇ ਤੇ ਹੀ ਸਾਨੂੰ ਕੰਮ ਕਰਨਾ ਪੈਣਾ। ਹੋ ਜੂਗਾ। ਜਿਹੜੇ ਨਾ ਵਾਲੇ ਆ ਪੁੱਤਰ, ਹੌਸਲਾ ਨਹੀਂ ਹਾਰਨਾ, ਹੋਊਗਾ। ਜਿੱਥੇ ਸਾਡਾ ਪਾਣੀ ਅੱਜ 400 500 ਫੁੱਟ ਤੇ ਅਸੀਂ ਪਹੁੰਚੇ ਹੋਏ ਆ, 50 ਫੁੱਟ ਤੇ ਆਊਗਾ। ਪਰ ਉਹਦੇ ਲਈ ਕਰਨਾ ਕੀ ਆ, ਉਹ ਤੁਹਾਨੂੰ ਟਿਪਸ ਦੇਣਾ ਵਾ। ਕਰਨਾ ਨਾ ਕਰਨਾ ਕਿਹਦੀ ਮਰਜ਼ੀ ਆ? ਤੁਹਾਡੀ ਮਰਜ਼ੀ ਆ ਨਾ। ਹਾਂ, ਹੁਣ ਜਿਹੜੇ ਅੱਜ ਪੰਜਾਬ ਦੇ ਹਾਲਾਤ ਆ, ਆ ਜਿਵੇਂ ਚੱਲ ਰਿਹਾ ਵਾ, ਇੱਕ ਰਸਤਾ ਤਾਂ ਆ ਜਾਂਦਾ, ਇਹ ਜਿਵੇਂ ਚੱਲ ਰਿਹਾ ਉਵੇਂ ਚੱਲਣਾ ਤੇ 5 ਤੋਂ 7 ਸਾਲ ਆ, ਕਲੀਅਰ ਆ। WHO, green tribunal, ਇਜ਼ਰਾਈਲੀ ਭੂ ਵਿਗਿਆਨੀ, ਸਾਰਿਆਂ ਦੀਆਂ ਇਹ ਰਿਪੋਰਟਾਂ ਵਾ। ਗੂਗਲ ਤੇ ਸਰਚ ਕਰ ਲਿਓ, ਚਾਹੇ ਤੁਹਾਡੇ ਪ੍ਰੋਫੈਸਰ ਤੁਹਾਨੂੰ ਦੇ ਦੇਣਗੇ, ਜਿੱਥੇ ਮਰਜ਼ੀ ਕਰ ਲਿਓ। ਇਹ 5 ਤੋਂ 7 ਸਾਲ ਦਾ ਪਾਣੀ ਪੰਜਾਬ ਦੀ ਧਰਤੀ ਕੋਲੇ ਬਚਿਆ ਵਾ। ਉਦੋਂ ਬਾਅਦ ਰਾਮ ਨਾਮ ਸੱਤ ਆ, ਹਨਾ? ਜੇ ਤੁਸੀਂ ਚਾਹੁੰਦੇ ਹੋ, ਆਪਾਂ ਅੱਜ ਇੱਕ ਨਾ ਬੜਾ ਸੌਖਾ ਤਰੀਕਾ ਲੱਭਿਆ ਵੀ ਧਰਤੀ ਬਦਲ ਦਿਓ। ਧਰਤੀ ਬਦਲਣ ਦਾ ਭਾਵ ਮੇਰਾ ਹੋਰ ਫਲਾਣੇ ਥਾਂ ਚੱਲ ਜਾਓ, ਢਿਮਕੇ ਥਾਂ ਚੱਲ ਜਾਓ।
ਕੈਨੇਡਾ ਚ।
ਜਿਵੇਂ ਯੂਪੀ ਬਿਹਾਰ ਚੋਂ ਲੋਕ ਪੰਜਾਬ ਚ ਆ ਰਹੇ ਆ, ਕਿਉਂ ਆ ਰਹੇ ਆ? ਕਿਉਂਕਿ ਉਹਨਾਂ ਦੀ ਧਰਤੀ ਨਾਲੋਂ ਸਾਡੀ ਧਰਤੀ ਜ਼ਰਖੇਜ਼ ਆ, ਵਧੀਆ ਵਾ। ਇੱਥੇ ਹਰ ਇੱਕ ਬੰਦੇ ਨੂੰ ਘੱਟੋ ਘੱਟ ਰੋਟੀ ਤਾਂ ਰੱਜਵੀਂ ਮਿਲਦੀ ਮਿਲਦੀ ਆ, ਹੋਰ ਕੁਝ ਹੈ ਚਾਹੇ ਨਹੀਂ ਹੈ। ਭੁੱਖਾ ਤਾਂ ਨਹੀਂ ਸੌਂਦਾ ਕੋਈ ਪੰਜਾਬ ਵਾਲਾ, ਤਾਂ ਆ ਰਹੇ ਆ। ਤੇ ਅਸੀਂ ਇੱਥੋਂ ਜਾ ਰਹੇ ਆ, ਕਿਉਂ? ਸਾਨੂੰ ਲੱਗਦਾ ਵੀ ਉੱਥੇ ਵਾਤਾਵਰਨ ਬਾਹਲਾ ਸੋਹਣਾ ਵਾ, ਬਾਹਲਾ ਸੋਹਣਾ ਸਾਹ ਆਉਂਦਾ ਵਾ, ਉੱਥੇ ਤਾਂ ਆਕਸੀਜਨ ਇੰਨੀ ਭਰਪੂਰ ਆ। 1940 ਤੋਂ ਪਹਿਲਾਂ ਪੰਜਾਬ ਦੀ ਧਰਤੀ ਦੇ ਖੇਤਰਫਲ ਤੇ 40% ਹਿੱਸੇ ਦੇ ਉੱਤੇ ਜਿੰਨਾ ਵੀ ਰਕਬਾ ਸੀਗਾ, ਖੇਤਰਫਲ ਸੀ, 40% ਹਿੱਸੇ ਦੇ ਉੱਤੇ ਰੁੱਖ ਲੱਗੇ ਹੋਏ ਸੀ। ਸਾਰਾ ਦੇ ਦਿਓ, ਮੈਂ ਭੁੱਲ ਹੀ ਗਿਆ, ਤੁਸੀਂ ਮੋੜ ਕੇ। 40% ਖੇਤਰਫਲ ਤੇ ਰੁੱਖ ਲੱਗੇ ਹੋਏ ਸੀਗੇ ਤੇ ਅੱਜ ਕਿੰਨੇ ਤੇ ਆ? ਕਿਸੇ ਨੂੰ ਪਤਾ? ਜਾਣਕਾਰੀ ਹੈ ਕੋਈ? 3 ਤੋਂ 5। ਤੁਸੀਂ ਕਹਿਣਾ 2 ਦਾ ਫਰਕ ਆ 3 ਤੇ 5 ਦੇ ਵਿਚਾਲੇ। 3 ਐਕਚੁਅਲ ਚ ਆ ਜੰਗਲ ਤੇ 5 ਜਿਹੜੇ ਸੜਕਾਂ ਕਿਨਾਰੇ ਜਾਂ ਖੇਤਾਂ ਖੂਤਾਂ 'ਚ ਇੱਧਰ ਉੱਧਰ ਕਿੱਲੇ ਮਿਲਾ ਕੇ, ਹਾਲਾਂਕਿ ਉਹਨਾਂ ਨੂੰ ਜੰਗਲੀ ਰਕਬਾ ਨਹੀਂ ਆਪਾਂ ਕਹਿ ਸਕਦੇ, ਪਰ ਮਿਲਾ ਕੇ ਵਣ ਵਿਭਾਗ ਕਹਿ ਰਿਹਾ ਵੀ 5% 6% ਹੈਗਾ ਸਾਡੇ ਕੋਲੇ।
ਤੇ ਇਹ ਕਰਨਾ ਕੁਦਰਤੀ ਮਾਹਰ ਇਹ ਕਹਿੰਦੇ ਆ, ਜਿਹੜੇ ਭੂ ਵਿਗਿਆਨੀ ਆ ਜਾਂ WHO ਆ ਜਾਂ ਗ੍ਰੀਨ ਟ੍ਰਿਬਿਊਨਲ ਆ, ਉਹਨਾਂ ਦੀਆਂ ਇਹ ਇੱਕ 1952 ਦੇ ਵਿੱਚ ਜੰਗਲ ਸੁਰੱਖਿਆ ਐਕਟ ਵੀ ਬਣਿਆ ਵਾ, ਉਹਦੇ 'ਚ ਇਹ ਲਿਖਿਆ ਗਿਆ ਬਕਾਇਦਾ ਵੀ ਮੈਦਾਨੀ ਖੇਤਰਫਲ ਦਾ 33%। ਆਪਣਾ ਪੰਜਾਬ ਕੀ ਆ? ਮੈਦਾਨੀ ਕਿ ਪਹਾੜੀ? ਮੈਦਾਨੀ। ਮੈਦਾਨੀ ਦਾ 33% ਔਰ ਪਹਾੜੀ ਦਾ 60% ਖੇਤਰਫਲ ਤੇ ਰੁੱਖ ਲੱਗੇ ਹੋਣਗੇ ਤਾਂ ਉੱਥੋਂ ਦੇ ਲੋਕ ਸਰੀਰਕ, ਸਰੀਰ ਆ ਜਿਹੜਾ ਸਾਡਾ, ਵੀ ਅਸੀਂ ਕੋਈ ਗੋਲੀ ਖਾ ਰਹੇ ਹਾਂ, ਕੈਪਸੂਲ ਖਾ ਰਹੇ ਹਾਂ ਕਿਸੇ ਬਿਮਾਰੀ ਤੋਂ ਕਿ ਨਹੀਂ, ਤੇ ਮਾਨਸਿਕ ਤੌਰ ਦੇ ਉੱਪਰ ਮਜ਼ਬੂਤ ਤੇ ਨਰੋਏ ਹੋਣਗੇ ਜੇ 33% ਰਕਬਾ ਕਵਰ ਹੁੰਦਾ ਤਾਂ। ਤੇ ਸਾਡਾ 3 ਤੋਂ 5% ਆ, ਤੇ ਸਾਡੇ ਹਾਲ ਕੀ ਆ? ਪੰਜਾਬ ਕੀ ਆ? ਕੈਂਸਰ ਦੀ ਰਾਜਧਾਨੀ ਪੰਜਾਬ ਨੂੰ ਕਿਹਾ ਜਾਂਦਾ ਅੱਜ। ਤੇ ਜੇ ਉਹ ਬਠਿੰਡੇ ਵਾਲੀ ਟ੍ਰੇਨ ਰੋਕਣੀ ਆ, ਜਿਹਨੂੰ ਕੈਂਸਰ ਟ੍ਰੇਨ ਹੀ ਕਿਹਾ ਜਾਂਦਾ, ਕਿਹਨੂੰ ਰੋਕਣੀ ਪੈਣੀ ਆ? ਕਿਹਨੂੰ? ਕਿਵੇਂ? ਹਾਂ, ਰੁੱਖ ਲਾ ਕੇ ਰੋਕਣੀ ਪੈਣੀ ਆ, ਧਰਨੇ ਲਾ ਕੇ ਨਹੀਂ ਰੁਕਣੀ ਉਹ। ਧਰਨੇ ਵਾਲੀਆਂ ਤਾਂ ਜੰਮੂ ਤਵੀ ਜਾਂ ਆਹ ਜਿਹੜੀਆਂ ਮਾਲ ਢੋਣ ਵਾਲੀਆਂ ਗੱਡੀਆਂ ਵਾ, ਇਹ ਰੁਕ ਜਾਣਗੀਆਂ, ਕੈਂਸਰ ਵਾਲੀ ਨਹੀਂ ਰੁਕਣੀ ਧਰਨੇ ਨਾਲ। ਉਹ ਰੁੱਖ ਲਾ ਕੇ ਰੋਕਣੀ ਪੈਣੀ ਆ। 33% ਖੇਤਰਫਲ ਨੂੰ ਕਵਰ ਕਿਹਨੇ ਕਰਨਾ? ਅਸੀਂ ਕਰਨਾ। ਵੱਢਿਆ ਕਿਹਨੇ ਆ? ਸਾਡੇ ਡੈਡੀਆਂ ਨੇ।
ਕੋਠੀਆਂ ਵੱਡੀਆਂ ਵੱਡੀਆਂ ਪਾ ਲਈਆਂ।
ਵੱਢਿਆ ਨਾ, 40% ਰਕਬਾ ਸੀ, ਉਹ ਕਿਸੇ ਨੇ ਤਾਂ ਵੱਢੇ ਆ ਨਾ। ਹੁਣ ਮੈਂ ਤਾਂ ਵੱਢੇ ਨਹੀਂ ਗੇ, ਪਰ ਮੈਂ ਮੰਨ ਲੈਨਾ ਵੀ ਮੈਂ ਵੱਢੇ ਆ, ਮੇਰੇ ਮੰਨਣ ਯੋਗ ਗੱਲ ਨਹੀਂ ਹੈਗੀ, ਪਰ ਕਿਸੇ ਨੇ ਤਾਂ ਮੇਰੀ ਉਮਰ ਦੇ ਹਿਸਾਬ ਕਿਤਾਬ ਵਾਲੇ ਬੰਦੇ ਨੇ ਵੱਢੇ ਹੀ ਆ ਨਾ। ਪਰ ਹੁਣ ਜਿਹੜੀ ਭਰਪਾਈ ਆ ਪੁੱਤਰ, ਤੁਹਾਨੂੰ ਕਰਨੀ ਪੈਣੀ ਆ। ਜੇ ਤੁਸੀਂ ਚਾਹੁੰਦੇ ਹੋ ਵੀ ਪੰਜਾਬ ਪੰਜ ਪੰਜ ਆਬ, ਆਬ ਕੀ ਹੁੰਦਾ? ਦਰਿਆ, ਪਾਣੀ। ਪੰਜ ਪਾਣੀਆਂ ਦੀ ਧਰਤੀ ਨੂੰ ਪੰਜਾਬ ਕਿਹਾ। ਉਹਨਾਂ ਨੇ ਤਾਂ ਜਿਹੜਾ ਕੁਛ ਕਰਨਾ ਸੀ ਕਰਤਾ, ਢਾਈ ਰਹਿਣ ਛੱਡਤੇ। ਪਰ ਜੇ ਇਹਨੂੰ ਪੰਜਾਬ ਹੀ ਰੱਖਣਾ ਚਾਹੁੰਦੇ ਹੋ ਤੁਸੀਂ, ਤਾਂ ਇਹਦਾ ਪਾਣੀ ਤੁਹਾਨੂੰ 50 ਫੁੱਟ ਤੇ ਲੈ ਕੇ ਆਉਣਾ ਪੈਣਾ। ਤੇ 50 ਫੁੱਟ ਤੇ ਤਾਂ ਆਉਣਾ ਵਾ ਵੀ ਜੇ 33% ਖੇਤਰਫਲ ਨੂੰ ਅਸੀਂ ਰੁੱਖਾਂ ਦੇ ਨਾਲ ਲਗਾ ਕੇ ਸੰਭਾਲਾਂਗੇ, ਕਵਰ ਕਰਾਂਗੇ। ਤੇ ਕਵਰ ਸਾਨੂੰ ਕਰਨਾ ਪੈਣਾ ਵਾ। ਉਹਦੇ ਲਈ ਸਾਨੂੰ ਸਾਰਿਆਂ ਨੂੰ ਹੰਭਲਾ ਮਾਰਨਾ ਪੈਣਾ। ਤੇ ਜਿੱਦਣ ਆਪਾਂ ਸਾਰੇ, ਕਈ ਬੰਦੇ ਸੋਚਦੇ ਆ ਨਾ, ਹੁਣ ਵਿੱਚੇ ਵੀ ਗੁਸਰ ਮੁਸਰ ਹੋ ਰਹੀ ਆ ਵੀ ਮੈਂ ਤਾਂ ਕੈਨੇਡਾ ਚੱਲ ਜਾਣਾ। ਸਾਡੇ ਵਾਲੇ ਵੀ ਗੱਲ ਕਰਦੇ ਆ ਨਾ ਵੀ ਭਈਆਂ ਨੂੰ ਕੱਢੋ, ਕਹਿੰਦੇ ਆ ਨਾ।
ਜਿੱਦਣ ਉਹਨਾਂ ਨੇ ਕਰਤੀ ਵੀ ਕੱਢੋ ਇਹਨਾਂ ਨੂੰ, ਜਿਹੜੇ ਆਪਦੀ ਧਰਤੀ ਨਹੀਂ ਸਾਂਭ ਸਕੇ। ਅਕਸਰ ਆਪਾਂ ਇੱਕ ਗੱਲ, ਇਹ ਤਾਂ ਆਪਣੇ ਮਾਨਸਿਕ ਤੌਰ ਤੇ ਲੈਵਲ ਸੈੱਟ ਆ ਨਾ, ਵੀ ਜਿਹੜਾ ਬੰਦਾ ਆਪਦਾ ਘਰ ਨਹੀਂ ਚਲਾ ਸਕਿਆ, ਉਹ ਯਾਰ ਦੂਜੇ ਦਾ ਕੀ ਚਲਾ ਦੂ? ਨਾਰਮਲੀ ਆਪਾਂ ਗੱਲ ਕਰਦੇ ਆ ਵੀ ਜਿਹੜਾ ਮੈਂ ਆਪ ਨਹੀਂ ਪਾਸ ਹੋ ਸਕਿਆ, ਉਹ ਦੂਜੇ ਨੂੰ ਨਕਲ ਮਰਾ ਕੇ ਕੀ ਪਾਸ ਕਰ ਦੂ? ਕਲੀਅਰ ਆ ਨਾ? ਜਿਹਦੇ ਆਪ ਦੇ 100 ਨੰਬਰ ਹੋਣਗੇ, ਉਹ ਦੂਜੇ ਨੂੰ ਨਕਲ ਮਰਾ ਕੇ ਤਾਂ ਹੀ 70 ਜਾਂ 60 ਦਵਾ ਸਕਦਾ। ਜਿਹੜਾ ਆਪ ਹੀ ਫੇਲ ਹੋ ਰਿਹਾ, ਉਹ ਮਗਰਲੇ ਨੂੰ ਥੋੜ੍ਹੀ ਪੇਪਰ ਆਪਦਾ ਦਿਖਾ ਕੇ ਪਾਸ ਕਰਵਾ ਦਊਗਾ। ਜੇ ਇਹ ਗੱਲ ਹੋ ਗਈ ਵੀ ਜੇ ਇਹਨਾਂ ਨੇ ਤਾਂ ਆਪਦਾ ਪਾਣੀ ਨਹੀਂ ਸੰਭਾਲਿਆ, ਉਹਨਾਂ ਨੇ ਆਪਦਾ ਛੇੜਿਆ ਨਹੀਂ ਹਜੇ ਤੱਕ, ਤੇ ਸਾਡੇ ਆ ਕੇ ਕੀ ਗੁੱਲ ਖਿਲਾਉਣਗੇ, ਕੱਢੋ ਇਹਨਾਂ ਨੂੰ ਬਾਹਰ, ਫਿਰ ਆਪਾਂ ਕਿੱਧਰ ਨੂੰ ਜਾਵਾਂਗੇ? ਆਉਣਾ ਤਾਂ ਆਪਦੀ ਮਾਂ ਮਿੱਟੀ ਤੇ ਹੀ ਪੈਣਾ ਨਾ। ਤੇ ਉਦੋਂ ਨੂੰ ਇੱਥੇ ਕੀ ਹੋ ਜਾਣਾ? ਕੀ? ਰਾਮ ਨਾਮ ਸੱਤ ਹੋ ਜਾਣਾ। ਤੇ ਪੁੱਤਰ, ਆਪਾਂ ਰਾਮ ਨਾਮ ਸੱਤ ਹੋਣ ਨਹੀਂ ਦੇਣਾ ਜਿੰਨਾ ਟਾਈਮ ਆ ਘੰਡੀ 'ਚ ਸਾਹ ਚੱਲਦਾ ਵਾ। ਤੇ ਅੱਜ ਤੁਸੀਂ ਵੀ ਸਾਰੇ ਜਿਹੜੇ ਚਾਹੁੰਦੇ ਆ, ਉਹ ਖੜ੍ਹੇ ਹੋ ਕੇ, ਮੈਂ ਕਹੂੰਗਾ ਵੀ ਜ਼ਰੂਰ ਵੱਧ ਤੋਂ ਵੱਧ ਰੁੱਖ ਲਗਾਉਣੇ ਆ, ਸੰਭਾਲਣੇ ਆ ਤੇ ਪਾਲਣੇ ਆ। ਤੇ ਪਾਲ ਜਿਹੜੇ ਵੱਢਦੇ ਆ, ਉਹਨਾਂ ਨੂੰ ਲੜਨਾ ਆਪਾਂ ਕਿਸੇ ਨਾਲ ਨਹੀਂ, ਉਹਨਾਂ ਨੂੰ ਸਮਝਾ ਕੇ ਵੀ ਆਹ ਵਿਸ਼ਾ ਵਾ ਭਰਾਵਾ, ਮਿੰਨਤ ਵਾਲੀ ਗੱਲ ਆ, ਜੇ ਤੈਨੂੰ ਸਾਹ ਨਹੀਂ ਆਉਂਦਾ ਤਾਂ ਮੈਨੂੰ ਆਉਂਦਾ, ਮੇਰਾ ਆਕਸੀਜਨ ਦਾ ਹਿਸਾਬ ਕਿਤਾਬ ਰਹਿਣ ਦੇ, ਤੂੰ ਨਹੀਂ ਲੈਣਾ ਤਾਂ ਆਪਦਾ ਕੋਈ ਨੱਕ ਤੇ ਕੋਈ ਹੋਰ ਬੰਨ੍ਹ ਲਾ ਜਾਂ ਕੋਈ ਸਿਲੰਡਰ। ਜਿਹੜਾ ਕਾਰਪੋਰੇਟ ਦਾ ਨੈਕਸਟ ਪ੍ਰੋਜੈਕਟ ਕੀ ਆ, ਤੁਹਾਨੂੰ ਸਿਲੰਡਰ ਦੇਣੇ ਆ, ਸਿਲੰਡਰ ਮੋਢਿਆਂ ਤੇ ਕਿੱਟ ਪਾਈ ਹੁੰਦੀ ਨਾ ਆਪਣੇ ਕਿਤਾਬਾਂ ਵਾਲੀ ਜਾਂ ਹੋਰ ਕੁਛ ਨਾ ਕੁਛ ਰੋਟੀ ਜਾਂ ਵਿੱਚ ਕੁਛ ਬੰਨ੍ਹਿਆ ਹੁੰਦਾ, ਉਹਦੇ ਵਿੱਚ ਇੱਕ ਤੁਹਾਨੂੰ ਰੋਜ਼ਾਨਾ ਘਰੋਂ ਨਿਕਲਣ ਲੱਗਿਆਂ ਨੂੰ, ਕਿਉਂਕਿ ਆਕਸੀਜਨ ਹੈ ਨਹੀਂ। ਔਰ ਕੈਂਸਰ ਦਾ ਸੈੱਲ ਹਰ ਬਾਡੀ ਦੇ ਵਿੱਚ ਮੌਜੂਦ ਆ, ਹਰ ਬਾਡੀ 'ਚ। ਜਦੋਂ 3 ਤੋਂ 4 ਸੈਕਿੰਡ ਆਕਸੀਜਨ ਬੰਦ ਹੋਈ, ਉਦੋਂ ਕੀ ਹੋਣਾ ਉਹਨੇ? ਉਹਨੇ ਐਕਟੀਵੇਟ ਹੋ ਜਾਣਾ। ਤੇ ਉਹਦੇ ਐਕਟੀਵੇਟ ਹੁੰਦਿਆਂ ਹੀ ਸਾਡੀ ਜਿੰਨੀ ਕੁ ਜ਼ਮੀਨ ਹੈਗੀ ਆ ਜਾਂ ਬੈਂਕ ਬੈਲੈਂਸ ਹੈਗਾ ਵਾ ਜਾਂ ਪਲਾਟ ਪਲੂਟ ਆ ਕੋਈ, ਉਹ ਨਾਲ ਦੀ ਨਾਲ ਹੀ ਖੁਰਨਾ ਸ਼ੁਰੂ ਹੋ ਜਾਣਾ। ਇਦੋਂ ਪਹਿਲਾਂ ਵੀ ਸਾਡੇ ਮੋਢਿਆਂ ਦੇ ਉੱਤੇ ਸਿਲੰਡਰ ਆਉਣ ਆਕਸੀਜਨ ਵਾਲੇ, ਤੇ ਆਪਾਂ ਆਪਣੇ ਇੱਧਰ ਖਾਲੀ ਥਾਵਾਂ ਤੇ ਰੁੱਖ ਲਾ ਕੇ ਸੰਭਾਲਣੇ ਸ਼ੁਰੂ ਕਰ ਦਈਏ, ਚੰਗੇ ਰਵਾਂਗੇ। ਨਹੀਂ ਤਾਂ ਦੁਨੀਆ ਨੇ ਸਾਥੋਂ ਜਵਾਬ ਮੰਗਣਾ ਵਾ, ਤੇ ਸਾਡੇ ਕੋਲੇ ਜਾਵਾਂਗੇ ਤਾਂ ਸਹੀ ਨਾ ਕਿਤੇ, ਕਿਤੇ ਨਾ ਕਿਤੇ ਤਾਂ ਰਵਾਂਗੇ ਹੀ ਨਾ ਜਾ ਕੇ। ਤੇ ਦੁਨੀਆ ਨੇ ਸਾਥੋਂ ਜਵਾਬ ਮੰਗਣਾ ਤੇ ਸਾਡੇ ਕੋਲੇ ਸਵਾਲ ਦਾ ਜਵਾਬ ਹੀ ਨਹੀਂ ਹੋਣਾ ਵੀ ਖਰਾਬ ਕਿਵੇਂ ਕੀਤਾ ਯਾਰ, ਤੁਸੀਂ ਆਪ ਦਾ ਕਿਵੇਂ ਖਰਾਬ ਕਰ ਲਿਆ।
ਗੱਲ ਇੱਕੋ ਹੀ ਇੱਕ ਆ, ਤੰਦਰੁਸਤੀ, ਪਾਣੀ, ਆਕਸੀਜਨ, ਸਾਰੇ ਮਸਲਿਆਂ ਦਾ ਹੱਲ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਜਿਹੜਾ ਸੰਦੇਸ਼ ਬਾਬੇ ਨਾਨਕ ਜੀ ਨੇ ਦਿੱਤਾ ਸੀਗਾ, ਉਹ ਇੱਕੋ ਹੀ ਆ। ਇਹਨਾਂ ਸਾਰਿਆਂ ਦੀ ਸੇਵਾ ਇੱਕ ਰੁੱਖ ਲਗਾਉਣ ਦੇ ਨਾਲ ਹੋ ਜਾਣੀ ਆ। ਅਸਲ 'ਚ ਮੈਂ ਇੱਕ ਦਿਨ ਧਰਤੀ ਮਾਂ ਦੀ ਸੇਵਾ ਲਿਖਿਆ ਹੋਇਆ ਸੀਗਾ ਤੇ ਮੈਂ ਸੋਚ ਰਿਹਾ ਸੀ ਵੀ ਯਾਰ ਇਹ ਸੇਵਾ ਥੋੜ੍ਹੀ ਆ। ਸੇਵਾ ਤਾਂ ਇਹ ਆ ਵੀ ਤੁਸੀਂ ਮੇਰੇ ਲਈ ਕੁਛ ਕਰਤਾ, ਤੁਹਾਡਾ ਉਹਦੇ 'ਚ ਕੋਈ ਸਵਾਰਥ ਨਹੀਂ ਹੈ, ਉਹ ਮੇਰੀ ਸੇਵਾ ਤੁਸੀਂ ਕਰਤੀ ਜਾਂ ਮੈਂ ਤੁਹਾਡੀ ਕਰਤੀ, ਹੈ ਨਾ। ਜਿਹਦੇ 'ਚ ਮੇਰਾ ਸਵਾਰਥ ਆ, ਉਹ ਸੇਵਾ ਥੋੜ੍ਹੀ ਹੋ ਗਈ, ਉਹ ਤਾਂ ਮੇਰੀ ਜ਼ਰੂਰਤ ਹੋ ਗਈ। ਕਨਸੈਪਟ ਕਲੀਅਰ ਹੋਇਆ ਕਿ ਨਹੀਂ? ਸੇਵਾ ਤੇ ਜ਼ਰੂਰਤ। ਮੈਨੂੰ ਸਾਹ ਚਾਹੀਦਾ, ਮੈਨੂੰ ਪਾਣੀ ਚਾਹੀਦਾ, ਇਹ ਸੇਵਾ ਨਹੀਂ ਹੈਗੀ, ਇਹ ਮੇਰੀ ਜ਼ਰੂਰਤ ਆ ਤੇ ਮੈਂ ਆਪਦੀ ਜ਼ਰੂਰਤ ਪੂਰੀ ਕਰਨ ਲਈ ਕੁਝ ਵੀ ਕਰਨਾ ਪਊਗਾ ਨਾ ਮੈਨੂੰ। ਸੇਵਾ ਤਾਂ ਅਸੀਂ ਦੂਜੇ ਦੀ ਕਰਦੇ ਹਾਂ ਤੇ ਧਰਤੀ ਮਾਂ ਦੀ ਜੇ ਆਪਾਂ ਸੇਵਾ ਮੰਨ ਕੇ ਕਰ ਲਈਏ, ਕਰਦੇ ਹਾਂ, ਤਾਂ ਉਹਨੇ ਸਾਨੂੰ ਸਭ ਤੋਂ ਪਹਿਲਾਂ ਤਾਂ ਤੰਦਰੁਸਤ ਜੀਵਨ ਦੇਣਾ ਵਾ, ਉਸ ਤੋਂ ਬਾਅਦ ਸਾਨੂੰ ਜਿਉਣ ਲਈ ਪਾਣੀ ਦੇਣਾ ਵਾ, ਫਿਰ ਸਾਨੂੰ ਫਲ ਦੇਣੇ ਆ, ਫਰੂਟ ਦੇਣੇ ਆ, ਤੇ ਜਿੰਨੀ ਵੀ ਉਪਜ ਜੋ ਵੀ ਅਸੀਂ ਖਾਂਦੇ ਆ, ਉਹ ਸਾਰਾ ਕੁਝ ਕਿੱਥੋਂ ਹੁੰਦਾ ਪੈਦਾ? ਤੇ ਧਰਤੀ ਦਾ ਹਾਲ ਕੀ ਆ ਸਾਡੀ ਦਾ? ਤੇ ਬੱਚੇ, ਆਪਾਂ ਨੂੰ ਮੁੜਨਾ ਪੈਣਾ ਵਾ। ਜੇ ਤਾਂ ਆਹ ਲੈਵਲ ਆ ਤਾਂ 32-27 ਤੋਂ ਸਟਾਰਟ ਹੋ ਜਾਣਾ ਸੰਗਰੂਰ ਏਰੀਏ ਚੋਂ, 2027 ਤੋਂ ਪਾਣੀ ਖਤਮ ਹੋਣਾ। ਆਹ ਰਸਤਾ ਇੱਕ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀ ਵੀ ਇੱਕ ਰਸਤਾ ਆਹ ਜਾਂਦਾ ਵਾ, ਜਿਹੜਾ ਪਹਿਲਾਂ ਤੋਂ ਤਿਆਰ ਆ, ਉਹ ਜਾ ਰਿਹਾ ਵਾ। ਉਹਨੇ 32 ਚੋਂ ਆਪਣਾ ਏਰੀਆ ਤੇ 35-35 ਤੱਕ ਮੁਕੰਮਲ ਪੰਜਾਬ ਪਾਣੀ ਧਰਤੀ ਹੇਠਲਾ ਖਤਮ, ਤਿੰਨਾਂ ਤਹਿਆਂ ਵਾਲਾ ਜਿਹੜੇ ਹਿਸਾਬ ਨਾਲ ਅਸੀਂ ਕੱਢ ਰਹੇ ਹਾਂ, ਖਤਮ ਹੋਣ ਤੋਂ ਬਾਅਦ ਪੰਜਾਬ ਨੇ ਜ਼ਹਿਰੀਲਾ ਰੇਗਿਸਤਾਨ ਬਣਨਾ। ਹੁਣ ਤੁਸੀਂ ਕਹਿਣਾ ਇਹ ਨਵਾਂ ਹੀ ਹੋਰ ਪੰਗਾ ਖੜ੍ਹਾ ਕਰਤਾ। ਪਾਣੀ ਕਰਕੇ ਜਿੰਨੀ ਅਸੀਂ ਪੈਸਟੀਸਾਈਡ ਆਪਣੀ ਧਰਤੀ ਦੇ ਉੱਤੇ ਪਾਤੀਆਂ, ਜ਼ਹਿਰਾਂ ਜਿੰਨੀਆਂ ਪਾਤੀਆਂ, ਉਹ ਕਿੱਥੇ ਆ? ਹੈ ਤਾਂ ਧਰਤੀ 'ਚ ਹੀ ਨਾ। ਜਿੱਦਣ ਪਾਣੀ ਖਤਮ ਹੋਇਆ, ਉਹਨੇ ਉਬਾਲਾ ਮਾਰ ਕੇ ਬਾਹਰ ਨੂੰ ਆਉਣਾ ਤੇ ਉਹ ਰੇਗਿਸਤਾਨ ਬਣਨਾ, ਟਿੱਬੇ ਬਣਨੇ ਆ ਜ਼ਹਿਰੀਲੇ ਰੇਗਿਸਤਾਨ ਦੇ। ਕਹਾਣੀਆਂ ਕਹੂਣੀਆਂ 'ਚ ਸੁਣਿਆ ਹੋਊਗਾ ਕਿਤੇ ਵੀ ਜ਼ਹਿਰੀਲਾ ਰੇਗਿਸਤਾਨ ਆਏ, ਸੁਣਿਆ? ਉਹ ਅਲਫ ਲੈਲਾ ਜਾਂ ਉਹ ਹੋਰ ਕਹਾਣੀਆਂ ਅਸੀਂ ਸੁਣਦੇ ਹੁੰਦੇ ਸੀ। ਤੁਸੀਂ ਪਤਾ ਨਹੀਂ, ਇੱਕ ਉਹ ਹੋਰ ਸੀਗਾ ਜਿਹੜਾ ਰਾਜਾ ਸੀਗਾ, ਮੋਢਿਆਂ 'ਤੇ ਚੜ੍ਹ ਜਾਂਦਾ ਹੁੰਦਾ ਸੀ, ਕੀ ਨਾਂ ਸੀ? ਵਿਕਰਮ ਬੇਤਾਲ। ਉਹ ਅਸੀਂ ਜਦੋਂ ਨਿੱਕੇ ਹੁੰਦੇ ਸੀ, ਤੁਹਾਡੇ ਤੋਂ ਵੀ ਨਿੱਕੇ ਹੁੰਦੇ ਸੀਗੇ, ਉਦੋਂ ਅਸੀਂ ਸੁਣਦੇ ਹੁੰਦੇ ਸੀ। ਉਹਨਾਂ ਦੇ ਵਿੱਚ ਇਹ ਹੁੰਦਾ ਸੀ ਵੀ ਜ਼ਹਿਰੀਲੇ ਰੇਗਿਸਤਾਨ ਵਿੱਚ ਦੀ ਵਿਕਰਮ ਲੰਘ ਗਿਆ। ਉਹ ਹੁਣ ਸ਼ਾਇਦ ਜ਼ਹਿਰੀਲਾ ਰੇਗਿਸਤਾਨ, ਪਰਮਾਤਮਾ ਕਰੇ ਵੀ ਅਸੀਂ ਨਾ ਦੇਖੀਏ, ਮੈਨੂੰ ਲੱਗਦਾ ਵੀ ਸਾਨੂੰ ਦੇਖਣਾ ਪੈਣਾ। ਕਹਾਣੀਆਂ ਚੋਂ ਨਿਕਲ ਕੇ ਉਹਨੇ ਹਕੀਕਤ 'ਚ ਬਾਹਰ ਆ ਜਾਣਾ।
ਸੋ ਇੱਕ ਰਸਤਾ ਤਾਂ ਇਹ ਆ, ਇਹ ਤਾਂ ਆਪਦੇ ਆਪ ਚੱਲੀ ਜਾ ਰਿਹਾ, ਤੇ ਇੱਕ ਰਸਤਾ ਆਹ ਵਾ ਜਿਹੜਾ ਨਵਾਂ ਤੁਹਾਨੂੰ ਪੈਦਾ ਕਰਨਾ ਪੈਣਾ। ਇਹ ਕ੍ਰਾਂਤੀਕਾਰੀ ਰਸਤਾ ਵਾ। ਬਾਪੂ ਨਾਲ ਵੀ ਲੜਨਾ ਪੈਣਾ। ਮੇਰੇ ਬਾਪੂ ਨੇ ਮੈਨੂੰ ਅੱਧਾ ਕਿੱਲਾ ਦਿੱਤੀ ਸੀਗੀ। ਮੈਂ ਕਿਹਾ ਮੈਂ ਲੋਕਾਂ ਨੂੰ ਕਹਿੰਦਾ ਫਿਰਦਾ ਜੰਗਲ ਲਾਓ, ਜੰਗਲ ਲਾਓ, ਵੀ ਮੈਨੂੰ ਵੀ ਦੇ ਦੇ ਥੋੜ੍ਹੀ ਜਿਹੀ। ਚੱਲ ਰੋ ਪਿੱਟ ਕੇ ਅੱਧਾ ਕਿੱਲਾ ਦੇਤਾ ਵੀ ਲਾ ਲਾ ਜੰਗਲ ਚੱਲ, ਹੈ ਨਾ। 6 ਮਹੀਨੇ ਬਾਅਦ ਫੇਰ ਲੜ ਪਿਆ ਮੇਰੇ ਨਾਲ। ਮੈਨੂੰ ਕਹਿੰਦਾ ਮੋੜ, ਮੈਂ ਨਹੀਂ ਲਾਉਣ ਦੇਣਾ, ਤੂੰ ਤਾਂ ਆਪ ਭੁੱਖਾ ਮਰਨਾ, ਮੈਨੂੰ ਵੀ ਮਾਰੇਗਾ। ਇਹ ਕਲੇਸ਼ ਹੋਣੇ ਆ। ਹੋਰ ਨਹੀਂ ਤਾਂ ਆਪਾਂ ਆਪਣੀਆਂ ਬਾਊਂਡਰੀਆਂ ਤੇ, ਜ਼ਮੀਨਾਂ ਦੀਆਂ ਤੇ, ਘਰਾਂ ਦੀਆਂ ਛੱਤਾਂ ਤੇ ਗਮਲਿਆਂ ਨਾਲ ਹੀ ਲਾ ਲਈਏ, ਜਾਂ ਸ਼ਮਸ਼ਾਨ ਘਾਟ, ਸਕੂਲ, ਜਿੰਨੇ ਤੁਹਾਡੇ ਤੇ ਕਾਲਜ ਦੇ ਵਿੱਚ ਜਗ੍ਹਾ ਹੀ ਬਹੁਤ ਆ, ਜਿੰਨੇ ਪੰਜ ਪੰਜ ਦਰਖਤ ਹਰ ਬੱਚਾ ਅਡਾਪਟ ਕਰੋ, ਉਹਨਾਂ ਨੂੰ ਸੰਭਾਲੋ। ਹਰ ਘੱਟੋ ਘੱਟ ਪੰਜ, ਜਿਹਨੇ ਪਹਿਲਾਂ ਲਾਏ ਆ ਉਹ ਨਵੇਂ ਵੀ ਲਾਓ। ਇਹ ਪੂਰੇ ਨਹੀਂ ਹੋਣੇ। ਆਪਾਂ ਕਹਿ ਲਈਏ ਵੀ ਮੈਂ ਤਾਂ ਬਹੁਤ ਲਾ ਲਏ। ਮੈਂ 70,000 ਅਸੀਂ ਲਾ ਚੁੱਕੇ ਹਾਂ, team green Punjab mission team 70,000, 1,35,000 ਵੰਡੇ ਆ, 80,000 ਹੋ ਗਏ ਸਾਡੇ ਹੁਣ ਆਹ ਅਪ੍ਰੈਲ ਤੋਂ ਲੈ ਕੇ ਆਹ ਅੱਜ ਦੇ ਦਿਨ ਤੱਕ 80,000 ਸਾਡੇ ਕੰਪਲੀਟ ਹੋ ਗਏ, ਜਿਹੜੇ ਅਸੀਂ ਸੰਭਾਲ ਰਹੇ ਹਾਂ ਨਾਲ, ਇਕੱਲੇ ਲਗਾ ਕੇ ਛੱਡੇ ਨਹੀਂ, ਫੋਟੋ ਕਰਾ ਕੇ ਸੰਭਾਲ ਰਹੇ ਹਾਂ, ਤੇ 80,000 ਹੋ ਗਏ ਆ। ਇਹ ਪੂਰੇ ਨਹੀਂ ਹੋਣੇ। ਇਹਨਾਂ ਨੂੰ ਪੂਰੇ ਕਰਨ ਲਈ ਤੁਹਾਨੂੰ ਇਕੱਲੇ ਇਕੱਲੇ ਨੂੰ ਸੰਸਥਾ ਬਣਨਾ ਪੈਣਾ, ਜੇ ਆਪਦੀ ਮਾਂ ਮਿੱਟੀ ਨੂੰ ਬਚਾਉਣਾ। ਜੇ ਨਹੀਂ ਬਚਾਉਣਾ ਤਾਂ ਹਾਲ ਆਹ ਰਸਤਾ ਤਾਂ ਕਲੀਅਰ ਹੈ, ਤਾਂ ਜਾ ਹੀ ਰਿਹਾ। ਜੇ ਆਹ ਕ੍ਰਾਂਤੀਕਾਰੀ ਰਸਤਾ, ਇਹਦੇ ਲਈ ਸਾਨੂੰ ਸੰਘਰਸ਼ ਬਹੁਤ ਕਰਨਾ ਪੈਣਾ। ਇੱਕ ਰੁੱਖ ਦੇ ਮਗਰ 3 ਸਾਲ ਪੈਣਾ ਪੈਂਦਾ ਵਾ, 2 ਸਾਲ ਤਾਂ ਘੱਟੋ ਘੱਟ ਪੈਣਾ ਹੀ ਪੈਂਦਾ, ਸੰਭਾਲਣਾ ਪੈਂਦਾ ਉਹਨੂੰ, ਫਿਰ ਜਾ ਕੇ ਉਹ ਥੋੜ੍ਹਾ ਜਿਹਾ ਆਪਦੇ ਆਪ 'ਚ ਆਉਂਦਾ ਵਾ। 5 ਸਾਲਾਂ ਦੇ ਵਿੱਚ ਉਹ ਵੱਡਾ ਦਰਖਤ ਬਣਦਾ ਵਾ। ਜੇ ਮਾਈਕਰੋ ਫੋਰੈਸਟ ਲਾਉਂਦੇ ਆ ਤਾਂ 1.5 ਸਾਲ ਦੇ ਵਿੱਚ ਬਣ ਜਾਂਦਾ ਵਾ। ਉਹ ਵੀ ਤੁਹਾਨੂੰ ਮੈਂ ਵਿਧੀ ਦੱਸ ਦੂੰਗਾ। ਉਹ ਆਪਣਾ ਜਿਹੜਾ YouTube ਵਾਲਾ ਵਾ ਨੇਚਰ ਲਵਰਸ GPMT, ਉਹਨੂੰ ਸਬਸਕ੍ਰਾਈਬ ਕਰ ਲਿਓ। ਜੇ ਤੁਸੀਂ ਚਾਹਵਾਨ ਹੋਏ ਤਾਂ ਜ਼ਰੂਰ ਕਰ ਲਓਗੇ, ਕਿਉਂਕਿ ਉਹਦੇ ਤੇ ਇਕੱਲਾ ਇਕੱਲਾ ਰੁੱਖ ਲਗਾਉਣ ਦੀ ਵਿਧੀ ਵੀ ਰੁੱਖ ਵੱਧਦਾ ਕਿਵੇਂ ਆ ਤੇਜ਼ੀ ਨਾਲ। ਸਾਨੂੰ ਜ਼ਰੂਰਤ ਆ, ਅੱਜ ਅਸੀਂ 5 ਸਾਲ ਇੱਕ ਰੁੱਖ ਲਾ ਕੇ ਉਹਦੀ ਵੇਟ ਨਹੀਂ ਕਰ ਸਕਦੇ ਵੀ 5 ਸਾਲ ਵਾਲਾ ਕੰਮ ਸਾਡਾ 2 ਸਾਲ 'ਚ ਹੋ ਜੇ। ਜੇ ਤੁਸੀਂ ਇਸ ਪਾਸੇ ਨੂੰ ਜਾਣਾ ਚਾਹੁੰਦੇ ਆ ਤੇ ਮੈਂ ਬੇਨਤੀ ਕਰੂੰਗਾ ਵੀ ਜਿਹੜੇ ਜਿਹੜੇ ਬੱਚੇ ਇਹ ਪੰਜ ਰੁੱਖ ਪਾਲਣ ਵਾਲੀ ਜਿਹੜੀ ਧਰਤੀ ਮਾਂ ਦੀ ਸੇਵਾ ਵਾਲੀ ਸਕੀਮ ਕਹਿ ਲਓ, ਚਾਹੇ ਇਹਨੂੰ ਕੁਛ ਮਰਜ਼ੀ ਕਹਿ ਲਓ ਤੁਸੀਂ, ਇਹ ਵੈਸੇ ਵੀ ਸਕੀਮ ਲਿਖਿਆ ਹੋਇਆ ਵਾ, ਸਰਵਿਸ ਸਕੀਮ, ਇਹ ਮਦਰ ਸਰਵਿਸ ਸਕੀਮ ਆ, ਮਾਂ ਮਿੱਟੀ ਦੀ, ਹੈ ਨਾ, ਧਰਤੀ ਮਾਂ ਦੀ ਸੇਵਾ ਕਹਿ ਲਓ। ਇਹ ਤੇ ਜਿਹੜੇ ਜਿਹੜੇ ਆਉਣਾ ਚਾਹੁੰਦੇ ਆ ਤੇ ਉਹ ਆਪਣੇ ਹੱਥ ਮਾੜੇ ਜਿਹੇ ਖੜ੍ਹੇ ਕਰੋ ਤਾਂ, ਕੌਣ ਕੌਣ ਪੰਜ ਪੰਜ ਬੂਟੇ ਲਗਾ ਕੇ ਸੰਭਾਲਣਾ ਚਾਹੁੰਦਾ ਵਾ? ਤੇ ਆਪਣੇ ਆਪ ਲਈ ਤੁਸੀਂ ਅੱਜ ਇੱਕ ਪ੍ਰਣ ਤਾਂ ਲਿਆ ਵੀ ਆਪਣੇ ਆਪ ਲਈ ਇੱਕ ਜ਼ੋਰਦਾਰ ਤਾੜੀ ਮਾਰ ਦਿਓ।
ਤੇ ਇੱਕ ਤਾੜੀ ਤਾਂ ਮਾਰਿਓ ਜੇ ਤੁਹਾਨੂੰ ਮੇਰਾ ਤੁਹਾਡੇ ਨਾਲ ਗੱਲਬਾਤ ਕਰਨ ਦਾ ਤਰੀਕਾ ਵਧੀਆ ਲੱਗਿਆ ਤੇ ਤੁਹਾਡੇ ਪੱਲੇ ਪੈ ਗਈ ਗੱਲ। ਜੇ ਨਹੀਂ ਪਈ, ਜਿਹੜੇ ਮੇਰੇ ਵੀਰ ਦੇ ਜਾਂ ਮੇਰੇ ਪੁੱਤ ਧੀ ਦੇ ਨਹੀਂ ਪੱਲੇ ਪਈ, ਉਹ ਮੈਨੂੰ ਦੱਸ ਦਿਓ ਵੀ ਨਹੀਂ ਪਈ ਸਰ, ਮੈਂ ਸਮਝਣਾ ਚਾਹੁੰਦਾ ਵਾਂ, ਮੇਰੇ ਆ ਇੱਥੇ ਕੋਈ ਅੜਦਾ ਕੁਛ, ਕੋਈ ਗਰਾਰੀ, ਕੋਈ ਕਿਤੇ ਕੋਈ ਗੱਲ ਕੋਈ ਮਿਸ ਹੋ ਰਹੀ ਆ ਜਾਂ ਕੀ ਹੋ ਰਿਹਾ ਹੈ ਕਿਸੇ ਦੇ? ਸਾਰਿਆਂ ਦੇ ਪੈ ਗਈ? ਪੱਕੀ ਗੱਲ ਆ? ਫਿਰ ਮੈਂ ਸੌਂ ਜਾਂ ਘਰੇ ਜਾ ਕੇ ਹੁਣ, ਮੈਨੂੰ ਕੁਛ ਕਰਨ ਦੀ ਜ਼ਰੂਰਤ ਨਹੀਂ ਹੈਗੀ ਆ। ਹੁਣ ਅਸੀਂ ਦੋਰਾਹੇ ਕਾਲਜ ਜਾਣਾ, ਉੱਥੇ ਵੀ ਤੁਹਾਡੇ ਵਰਗੇ ਬੱਚਿਆਂ ਨਾਲ ਥੋੜ੍ਹਾ ਜਿਹਾ ਟਾਈਮ ਐਕਸਪੈਂਡ ਕਰਨਾ ਵੀ ਜੇ ਅਸੀਂ ਦੁਨੀਆ ਨੂੰ ਜਵਾਬ ਦਿੰਦੇ ਰਹਿ ਜਾਈਏ ਵੀ ਸਾਡਾ ਪੰਜ ਪਾਣੀਆਂ ਦੀ ਧਰਤੀ ਸੀ ਤੇ ਪੰਜਾਂ ਦਾ ਕੋਈ ਆ ਅਸੀਂ ਮੁੱਕਣ ਨਹੀਂ ਦਿੱਤਾ, ਤੇ ਨਹੀਂ ਤਾਂ ਆਹ ਕਲੀਅਰ ਆ। ਜੇ ਤੁਸੀਂ ਆਹ ਕ੍ਰਾਂਤੀਕਾਰੀ ਰਸਤਾ ਅਪਣਾਉਂਦੇ ਹੋ, 2 ਸਾਲ ਜੱਦੋ ਜਹਿਦ ਕਰ ਲੈਂਦੇ ਹੋ ਕਿਤੇ ਰੁੱਖ ਲਗਾ ਕੇ ਸੰਭਾਲਣ ਲਈ, ਤੇ ਤੁਸੀਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਵਾ, ਅਸੀਂ ਤਾਂ ਨਿਕਲ ਜਾਣਾ ਹਨਾ, ਤੁਸੀਂ ਬਾਹਰ ਬੂਰ ਨੂੰ ਅੱਧਿਆਂ ਕੁ ਨੇ ਚੱਲ ਜਾਣਾ, ਅੱਧਿਆਂ ਕੁ ਨੇ ਕਿਵੇਂ ਚੱਲ ਜਾਣਾ ਜਾਂ ਕਿਵੇਂ ਵੀ ਕੁਛ ਵੀ ਆ, ਨਿਕਲ ਗਏ। ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੀ ਜਨਰੇਸ਼ਨ ਆ, ਸੰਸਾਰ ਨੂੰ ਜਵਾਬਦੇਹ ਰਹਿ ਜਾਈਏ, ਇਹਦੇ ਲਈ ਸਾਨੂੰ ਆਪਦੀ ਮਾਂ ਮਿੱਟੀ ਤੇ ਕੰਮ ਕਰਨਾ ਪਊਗਾ। ਤੇ ਧੰਨਵਾਦ ਸਾਰਿਆਂ ਦਾ ਤੁਹਾਡਾ, ਪ੍ਰੋਫੈਸਰ ਸਾਹਿਬ ਦਾ ਵੀ ਧੰਨਵਾਦ, ਇਹਨਾਂ ਨੇ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ। ਆਸ ਕਰਾਂਗੇ ਸਰ, ਜਿੰਨੇ ਵੀ ਬੱਚੇ ਪੰਜ ਪੰਜ ਪੌਦੇ ਲਾ ਕੇ, ਤੁਹਾਨੂੰ ਪੌਦੇ ਵੀ ਮਿਲ ਜਾਣਗੇ, ਸਾਰਾ ਕੁਝ ਮਿਲ ਜੂਗਾ, ਤੁਸੀਂ ਉਹਨੂੰ ਸਬਸਕ੍ਰਾਈਬ ਕਰੋ। ਸਰ, ਜਿੰਨੇ ਬੱਚੇ ਪੰਜ ਪੰਜ ਪੌਦੇ ਲਾ ਕੇ ਉਹਨਾਂ ਨੂੰ ਹੁਣ ਤੁਸੀਂ ਲਾ ਕੇ ਸੰਭਾਲਣਾ ਚਾਹੁੰਦੇ ਹੋਣ, ਉਹ ਜ਼ਿੰਮੇਵਾਰੀ ਤੁਸੀਂ ਆਪਣੇ ਸਿਰ ਤੇ ਲਵੋ ਜ਼ਰੂਰ। ਤੁਹਾਨੂੰ ਤਾਂ ਤੁਸੀਂ ਲੈਟਰ ਹੈਡ ਤੇ ਦੇਣਾ ਲਿਖ ਕੇ, ਤੁਹਾਨੂੰ ਵਣ ਵਿਭਾਗ ਨੇ ਪੌਦੇ ਦੇ ਦੇਣੇ ਆ, ਨਾ ਹੋਏ ਤਾਂ DFO ਨੂੰ ਜਾਂ DC ਨੂੰ ਅਸੀਂ ਮਾੜਾ ਜਿਹਾ ਬੇਨਤੀ ਕਰ ਦਿਆਂਗੇ, ਹਨਾ। ਸਿਫਾਰਸ਼ ਤਾਂ ਉਹਨਾਂ ਦੀ ਹੁੰਦੀ ਆ ਜਿਨ੍ਹਾਂ ਦੇ ਪਾਵਰ ਹੋਵੇ, ਅਸੀਂ ਤਾਂ ਸਿਰਫ ਬੇਨਤੀ ਤੁਹਾਨੂੰ ਕਰਨਾ ਆ, ਗਾਂਹ ਵੀ ਤਰਲਾ ਹੀ ਮਾਰਨਾ, ਤਰਲੇ ਮਾਰ ਮਾਰ ਕੇ ਸਾਡਾ ਕੰਮ ਬਹੁਤ ਹੋ ਜਾਂਦਾ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ, ਜਿਉਂਦੇ ਵੱਸਦੇ ਰਹੋ। ਸਤਿ ਸ਼੍ਰੀ ਅਕਾਲ।